ਹਾਂਜੀ ਦੋਸਤੋ, ਇੱਕ ਵਾਰੀ ਕਹਿੰਦੇ ਕੋਈ ਇਨਸਾਨ ਬੜਾ ਪਰੇਸ਼ਾਨ ਬੈਠਾ ਸੀ, ਮਤਲਬ ਚਿਹਰੇ ਤੇ ਉਦਾਸੀ ਸੀ, ਤਾਂ ਟੈਨਸ਼ਨ ਦੇ ਵਿੱਚ ਉਹ ਬੈਠਾ ਸੀ, ਸੋਚ ਰਿਹਾ ਸੀ ਕੁਛ। ਤਾਂ ਉਹਦੇ ਕੋਲ ਦੀ ਕੋਈ ਸਾਧੂ ਸੰਤ ਲੰਘ ਰਿਹਾ ਸੀ। ਤਾਂ ਉਹ ਸਾਧੂ ਸੰਤ ਨੇ ਉਸ ਇਨਸਾਨ ਨੂੰ ਵੇਖਿਆ ਤੇ ਉਹਨੂੰ ਪੁੱਛਿਆ, ਕਹਿੰਦਾ ਵੀ ਭਗਤਾ, ਕੀ ਗੱਲ ਆ, ਵੀ ਬੜਾ ਪਰੇਸ਼ਾਨੀ ਦੇ ਵਿੱਚ ਲੱਗਦਾ, ਵੀ ਚਿਹਰਾ ਤੇਰਾ ਉਦਾਸ ਆ, ਕੀ ਗੱਲ ਆ? ਤਾਂ ਉਹ ਕਹਿਣ ਲੱਗਿਆ, ਕਹਿੰਦਾ ਬਾਬਾ ਜੀ, ਬੜੀ ਕਹਿੰਦਾ ਮੈਂ ਪ੍ਰੋਬਲਮ ਦੇ ਵਿੱਚ ਆ, ਬੜੀ ਮੁਸ਼ਕਲ ਦੇ ਵਿੱਚ ਆ। ਕਹਿੰਦਾ ਵੀ ਕੀ ਗੱਲ? ਉਹ ਕਹਿੰਦਾ ਜੀ ਮੈਂ ਬੜੀ ਮਿਹਨਤ ਕਰਦਾ, ਕਹਿੰਦਾ ਵੀ ਜੋ ਵੀ ਮੈਂ ਕਰਦਾ, ਕਹਿੰਦਾ ਮੇਰਾ ਕੋਈ ਕਰਿਆ ਹੋਇਆ ਕੰਮ ਰਾਸ ਨਹੀਂ ਆਉਂਦਾ। ਮੈਂ ਮਿਹਨਤ ਕਰਦਾ, ਉਹਦੇ ਵਿੱਚ ਮੈਂ ਸਫਲ ਨਹੀਂ ਹੁੰਦਾ। ਮਤਲਬ ਕਿਸੇ ਵੀ ਕੰਮ ਨੂੰ ਕਹਿੰਦਾ ਮੈਂ ਹੱਥ ਲਾਉਣਾ, ਮੈਂ ਜੋ ਵੀ ਕਰਦਾ ਤਨੋਂ ਮਨੋਂ, ਮੈਂ ਉਹਦੇ ਵਿੱਚ ਕਾਮਯਾਬ ਨਹੀਂ ਹੋ ਰਿਹਾ, ਵੀ ਕਾਮਯਾਬੀ ਨਹੀਂ ਮਿਲ ਰਹੀ। ਤਾਂ ਉਹ ਸਾਧੂ ਕਹਿੰਦਾ ਵੀ ਤੂੰ ਭਾਈ ਭਗਤਾ ਘਬਰਾ ਨਾ, ਕਹਿੰਦਾ ਮੰਨ ਲਓ, ਕਹਿੰਦਾ ਵੀ ਆਪਾਂ ਜਿਵੇਂ ਕੋਈ ਨਵਾਂ ਮਕਾਨ ਬਣਾਉਣਾ ਹੁੰਦਾ ਤਾਂ ਆਪਾਂ ਜਿਹੜਾ ਪੁਰਾਣਾ ਮਕਾਨ ਹੁੰਦਾ ਉਹਨੂੰ ਭੰਨਦੇ ਹਾਂ, ਤੋੜਦੇ ਹਾਂ, ਢਾਹੁੰਦੇ ਹਾਂ। ਉਹਨੂੰ ਢਾਉਣ ਤੋਂ ਬਾਅਦ, ਭੰਨਣ ਤੋੜਨ ਤੋਂ ਬਾਅਦ ਹੀ ਆਪਾਂ ਨਵਾਂ ਮਕਾਨ ਆ ਜਿਹੜਾ ਉਹ ਬਣਾਉਂਦੇ ਹਾਂ, ਜਿਹਦੇ ਨਾਲ ਆਪਣਾ ਮਤਲਬ ਆਪਾਂ ਉਹਦੇ ਵਿੱਚ ਆਪਦਾ ਵਸੇਬਾ ਕਰਦੇ ਹਾਂ। ਤਾਂ ਪੁਰਾਣੇ ਮਕਾਨ ਨੂੰ ਤੋੜ ਕੇ ਮਤਲਬ ਆਪਾਂ ਨਵਾਂ ਮਕਾਨ ਬਣਾਉਂਦੇ ਹਾਂ। ਉਸੇ ਤਰ੍ਹਾਂ ਹੀ ਕਹਿੰਦਾ ਉਹਨੇ ਇੱਕ ਹੋਰ ਉਦਾਹਰਨ ਦਿੱਤੀ, ਜਿਵੇਂ ਕਹਿੰਦਾ ਆਪਾਂ ਨਵਾਂ ਕੱਪੜਾ ਸਮਾਉਂਦੇ ਹਾਂ ਤਾਂ ਆਪਣੇ ਕੋਲੇ ਸਭ ਤੋਂ ਪਹਿਲਾਂ ਕੱਪੜਾ ਹੁੰਦਾ ਗਾ, ਉਸ ਕੱਪੜੇ ਨੂੰ ਕੱਟਿਆ ਜਾਂਦਾ ਜਾਂ ਪਾੜਿਆ ਜਾਂਦਾ, ਫਿਰ ਉਹਨੂੰ ਸਿਉਂਤਾ ਜਾਂਦਾ, ਮਤਲਬ ਸਿਉਣ ਤੋਂ ਬਾਅਦ ਉਹ ਕੱਪੜਾ ਆਪਣੇ ਪਾਉਣ ਯੋਗ ਹੁੰਦਾ ਤੇ ਫਿਰ ਜਦੋਂ ਆਪਾਂ ਉਹ ਕੱਪੜਾ ਪਹਿਨਦੇ ਹਾਂ ਤਾਂ ਉਹ ਕੱਪੜਾ ਆਪਣੇ ਸਰੀਰ ਦਾ ਸ਼ਿੰਗਾਰ ਬਣ ਜਾਂਦਾ। ਉਸੇ ਤਰ੍ਹਾਂ ਹੀ ਕਹਿੰਦਾ ਹੁਣ ਤੂੰ ਇਹ ਮੰਨ ਵੀ ਜੇਕਰ ਤੇਰਾ ਜੋ ਵੀ ਤੂੰ ਕੰਮ ਕਰ ਰਿਹਾ, ਤੇਰਾ ਉਹਨੂੰ ਮਤਲਬ ਵੀ ਉਹ ਰਾਸ ਨਹੀਂ ਆ ਰਿਹਾ, ਉਹਨੂੰ ਬੂਰ ਨਹੀਂ ਪੈ ਰਿਹਾ, ਤਾਂ ਇਹਦਾ ਮਤਲਬ ਇਹ ਆ ਵੀ ਤੇਰਾ ਆਉਣ ਵਾਲਾ ਜਿਹੜਾ ਟਾਈਮ ਆ, ਤੇਰਾ ਜਿਹੜਾ ਫਿਊਚਰ ਆ, ਮਤਲਬ ਤੇਰਾ ਜੋ ਆਉਣ ਵਾਲਾ ਟਾਈਮ ਆ, ਉਹ ਬਹੁਤ ਵਧੀਆ ਆਉਣ ਵਾਲਾ ਗਾ। ਤੇ ਤੂੰ ਜੋ ਵੀ ਮਿਹਨਤ ਕਰ ਰਿਹਾ, ਇਸ ਮਿਹਨਤ ਨੂੰ, ਤੇਰੀ ਇਸ ਮਿਹਨਤ ਨੂੰ ਜਾਂ ਜੋ ਵੀ ਤੂੰ ਕੰਮ ਕਰ ਰਿਹਾ ਹੁਣ ਜਿਹਦੇ ਵਿੱਚ ਤੂੰ ਸਫਲ ਨਹੀਂ ਹੋ ਰਿਹਾ, ਇਹਦਾ ਮਤਲਬ ਇਹ ਆ ਵੀ ਤੇਰੀ ਇਸ ਮਿਹਨਤ ਨੂੰ ਹੁਣ ਬੂਰ ਪੈਣਾ ਸ਼ੁਰੂ ਹੋ ਗਿਆ ਤੇ ਆਉਣ ਵਾਲਾ ਟਾਈਮ ਆ ਤੇਰਾ ਉਹ ਬਹੁਤ ਹੀ ਜ਼ਿਆਦਾ ਵਧੀਆ ਹੋਊਗਾ।